ਸੋ ਇਸ ਤਰ੍ਹਾਂ ਅਨਫੋਰਚੂਨੇਟ ਚੀਜ਼ਾਂ ਕੇਅਰਲੈਸ ਵੇ 'ਚ ਹੁੰਦੀਆਂ, ਜਿਹਦੇ ਤੇ ਕੋਈ ਰਿਸਪੌਂਸਿਬਿਲਿਟੀ ਨਹੀਂ ਲੈਂਦਾ।
ਤੇ ਮੈਂ ਚੌਕ ਕ੍ਰਾਸ ਕੀਤਾ, ਇਹ ਚੈਂਬਰ ਖੁੱਲਾ ਸੀਗਾ, ਇਹ ਬੰਦਾ ਕੋਈ ਨਹੀਂ, ਨਾ ਕੋਈ ਕੋਨ ਰੱਖੀ ਆ, ਨਾ ਕੁਛ ਰੱਖਿਆ। ਇੱਕ ਪਰਲੇ ਪਾਸੇ ਦੂਜੇ ਬੰਦੇ ਟੋਆ ਕੱਢੀ ਜਾਂਦੇ ਆ। ਇਹ ਬੰਦਾ ਚੈਂਬਰ ਖੋਲ ਕੇ ਉਹਨਾਂ ਵੱਲ ਦੇਖ ਰਿਹਾ, ਉਹਨਾਂ ਕੋਲੇ ਜਾ ਕੇ। ਕੋਈ ਇੰਡੀਕੇਸ਼ਨ ਨਹੀਂ, ਕੁਛ ਨਹੀਂ। ਮੇਰੀ ਗੱਡੀ ਬਿਲਕੁਲ ਸਲੋ ਸੀ, ਮੈਂ ਕ੍ਰਾਸ ਕੀਤਾ ਤੇ ਮੇਰਾ ਟਾਇਰ, ਅਗਲਾ ਟਾਇਰ ਟੱਚ ਕਰਕੇ ਮੇਰਾ ਟਾਇਰ ਫਟ ਗਿਆ।
ਪਹਿਲਾਂ ਡਿਗਿੰਗ ਕੀਤੀ ਹੈ ਵੋਡਾਫੋਨ ਵਾਲਿਆਂ ਨੇ।
ਹਾਂਜੀ।
ਇਹਨਾਂ ਕੋਲ ਪਰਮਿਸ਼ਨ ਹੈਗੀ ਜਨਵਰੀ ਦੇ ਮਹੀਨੇ ਦੀ ਮੇਨ ਰੋਡ। ਅੱਜ ਦਿਖਾਉਂਦੇ ਫਿਰਦੇ ਨੇ, ਉਹ ਪੇਪਰ ਐਨੀ ਕਰਸ਼ਡ ਕੰਡੀਸ਼ਨ 'ਚ ਹੈਗਾ ਕਿ ਪੇਪਰ ਵੀ ਕਲੀਅਰ ਨਹੀਂ ਸੀਗਾ ਤੇ ਇਹਨਾਂ ਦਾ ਧਿਆਨ ਉਧਰ ਸੀ, ਕਿਉਂਕਿ ਥੱਲੇ ਰੋਡ ਤੇ ਕੁਝ ਵੀ ਨਹੀਂ, ਬੰਦਾ ਵੀ ਕੋਈ ਕੋਲ ਨਹੀਂ, ਪਲਾਸਟਿਕ ਦੀ ਕੋਨ ਨਹੀਂ, ਤੇ ਉਹ ਆਪਣਾ ਰੂਟੀਨ 'ਚ ਜਿਸ ਤਰ੍ਹਾਂ ਰੋਡ ਤੇ ਆਉਂਦੇ ਨੇ ਉਸ ਤਰ੍ਹਾਂ ਆ ਰਹੇ ਸੀ ਤੇ ਉਹਨਾਂ ਨਾਲ ਇਹ ਚੀਜ਼ ਹੋਈ ਹੈ। ਤੇ ਹੁਣ ਵਿਚਾਰੇ 2-2.5 ਘੰਟੇ ਤੋਂ ਇੱਥੇ ਪਰੇਸ਼ਾਨ ਬੈਠੇ ਨੇ, ਬਜਾਏ ਘਰ ਜਾ ਕੇ ਆਰਾਮ ਕਰਨ।
ਮੈਂ ਇੱਥੇ ਨਾਲ ਦੀ ਗਲੀ 'ਚ ਰਹਿਣਾ। ਮੈਂ ਚੌਕ ਕ੍ਰਾਸ ਕਰ ਰਿਹਾ ਸੀ, ਆਲਾ ਦੁਆਲਾ ਦੇਖ ਕੇ, ਟ੍ਰੈਫਿਕ ਬਹੁਤ ਸੀਗਾ ਤੇ ਮੈਂ ਚੌਕ ਕ੍ਰਾਸ ਕੀਤਾ, ਇਹ ਚੈਂਬਰ ਖੁੱਲਾ ਸੀਗਾ, ਇਹ ਬੰਦਾ ਕੋਈ ਨਹੀਂ, ਨਾ ਕੋਈ ਕੋਨ ਰੱਖੀ ਆ, ਨਾ ਕੁਛ ਰੱਖਿਆ। ਇੱਕ ਪਰਲੇ ਪਾਸੇ ਦੂਜੇ ਬੰਦੇ ਟੋਆ ਕੱਢੀ ਜਾਂਦੇ ਆ। ਇਹ ਬੰਦਾ ਚੈਂਬਰ ਖੋਲ ਕੇ ਉਹਨਾਂ ਵੱਲ ਦੇਖ ਰਿਹਾ, ਉਹਨਾਂ ਕੋਲੇ ਜਾ ਕੇ। ਕੋਈ ਇੰਡੀਕੇਸ਼ਨ ਨਹੀਂ, ਕੁਛ ਨਹੀਂ। ਮੇਰੀ ਗੱਡੀ ਬਿਲਕੁਲ ਸਲੋ ਸੀ, ਮੈਂ ਕ੍ਰਾਸ ਕੀਤਾ ਤੇ ਮੇਰਾ ਟਾਇਰ, ਅਗਲਾ ਟਾਇਰ ਟੱਚ ਕਰਕੇ ਮੇਰਾ ਟਾਇਰ ਫਟ ਗਿਆ।
ਕਿਹੜੀ ਏਰੀਆ ਦੀ ਗੱਲ ਹੈ ਜੀ ਇਹ?
ਇਹ ਹੈਗੀ ਮੈਡਿਕ ਸਕੈਨ ਡਾਕਟਰ ਜਿਹੜਾ ਕੋਲ ਚੌਕ ਹੈ ਇੱਥੇ।
ਗੁਰਦੇਵ ਨਗਰ।
ਗੁਰਦੇਵ ਨਗਰ ਦੇ ਵਿੱਚ ਮੇਨ ਰੋਡ ਹੈਗੀ ਹੈ ਟੈਂਕੀ ਵਾਲੀ। ਇੱਥੇ ਟ੍ਰੈਫਿਕ ਬਹੁਤ ਹੈਗਾ, ਆਲਾ ਦੁਆਲਾ ਦੇਖ ਕੇ ਬਹੁਤ ਕ੍ਰਾਸ ਕਰਨਾ ਪੈਂਦਾ ਹਰ ਵੇਲੇ।
ਕੰਮ ਕਿਸ ਚੀਜ਼ ਦਾ ਚੱਲ ਰਿਹਾ ਸੀਗਾ ਜੀ ਇੱਥੇ?
ਕੰਮ ਵੋਡਾਫੋਨ ਵਾਲੇ ਚਲਾ ਰਹੇ ਆ ਤੇ ਜੀਓ ਵਾਲੇ ਆਪਣਾ ਚੈਂਬਰ ਖੋਲ ਕੇ ਬੈਠੇ ਆ ਇੱਥੇ, ਜਿਹਦਾ ਕਿ ਕੋਈ ਮਤਲਬ ਨਹੀਂ ਹੈਗਾ। ਤੇ ਉਹ ਆਪਣਾ ਚੈਂਬਰ ਖੋਲ ਕੇ ਪਾਸੇ ਰੱਖਤਾ, ਜਿਹਦੀ ਕਿ 4 ਇੰਚ ਮੋਟਾ ਹੈਗਾ ਸਟੀਲ ਦਾ। ਕੋਈ ਪਤਾ ਨਹੀਂ, ਸੜਕ ਤੇ ਕੋਈ ਇੰਡੀਕੇਸ਼ਨ ਨਹੀਂ, ਨਾ ਕੋਈ ਬੰਦਾ ਇਹਦੇ ਕੋਲੇ ਖੜਾ। ਜਿਹੜੇ ਬੰਦੇ ਨੇ ਖੋਲਿਆ, ਉਹ ਪਰੇ ਆਪਣਾ ਦੂਜਿਆਂ ਨੂੰ ਦੇਖੀ ਜਾਂਦਾ ਜਾ ਕੇ। ਉਹਦੇ ਨਾਲ ਮੇਰਾ ਗੱਡੀ ਦਾ ਅਗਲਾ ਟਾਇਰ ਫਟ ਗਿਆ।
ਜਦੋਂ ਤੁਸੀਂ ਮੁੜੇ ਹੋ ਤਾਂ ਕੀ ਮਤਲਬ ਤੁਹਾਨੂੰ ਪਤਾ ਨਹੀਂ ਲੱਗਾ ਉਸ ਸਮੇਂ ਕਿ
ਮੈਂ ਆਲੇ ਦੁਆਲੇ ਟ੍ਰੈਫਿਕ ਦੀ ਲੋਕੇਸ਼ਨ ਦੇਖ ਰਿਹਾ ਸੀਗਾ, ਕਿਉਂਕਿ ਬਹੁਤ ਬਿਜ਼ੀ ਚੌਕ ਹੈ ਇਹ। ਆਲਾ ਦੁਆਲਾ ਦੇਖਣਾ ਬਹੁਤ ਜ਼ਰੂਰੀ ਹੈ। ਜੇ ਬੰਦਾ ਇਸ ਚੌਕ 'ਚ ਆ ਕੇ ਉੱਪਰ ਨਹੀਂ ਦੇ ਥੱਲੇ ਨਹੀਂ ਦੇਖ ਸਕਦਾ, ਕਿਉਂਕਿ ਇੰਨਾ ਟ੍ਰੈਫਿਕ ਹੈ। ਮੈਂ ਉੱਪਰ ਦੇਖ ਰਿਹਾ ਤੇ ਮੈਂ ਆ ਰਿਹਾ, ਜੇ ਕੋਈ ਬੰਦਾ ਖੜਾ ਹੁੰਦਾ ਤਾਂ ਮੈਂ ਬਚਾ ਜਾਣਾ ਸੀ। ਤੇ ਇਹਨਾਂ ਦੀ ਬਹੁਤ ਗਲਤੀ ਆ, ਉਹ ਬੰਦਾ ਗਲਤੀ ਮੰਨਦਾ, ਮੇਰੀ ਗਲਤੀ ਹੈ ਜੀ, ਮੈਂ ਪਰੇ ਖੜਾ ਸੀ।
ਠੀਕ। ਕੀ ਮੰਗ ਕੀ ਕਰਦੇ ਹੋ ਅੰਕਲ ਹੁਣ?
ਹਾਂਜੀ?
ਮੰਗ ਕੀ ਕਰਦੇ ਹੋ ਜੀ?
ਮੰਗ ਕਿ ਮੇਰਾ ਟਾਇਰ ਪਾਇਆ ਜਾਵੇ ਬਸ। ਮੈਂ ਵੇਟ ਕਰਦਾ ਬੈਠਾ, ਮੈਂ ਤਾਂ ਟਾਇਰ ਖੋਲ ਵੀ ਨਹੀਂ ਸਕਦਾ, ਬਿਮਾਰ ਬੰਦਾ ਮੈਂ। 8 79 ਮੇਰੀ ਏਜ ਹੈ, ਮੈਂ ਕੀ ਕਰਾਂ, ਇਕੱਲਾ ਬੰਦਾ ਮੈਂ ਡਰਾਈਵ ਕਰਦਾ।
ਅੱਜ ਦੁਪਹਿਰੇ ਇਹਨਾਂ ਨੇ ਪਹਿਲਾਂ ਡਿਗਿੰਗ ਕੀਤੀ ਹੈ ਵੋਡਾਫੋਨ ਵਾਲਿਆਂ ਨੇ।
ਹਾਂਜੀ।
ਇਹਨਾਂ ਕੋਲ ਪਰਮਿਸ਼ਨ ਹੈਗੀ ਜਨਵਰੀ ਦੇ ਮਹੀਨੇ ਦੀ ਮੇਨ ਰੋਡ ਦੀ।
ਓਕੇ।
ਅੱਜ ਦਿਖਾਉਂਦੇ ਫਿਰਦੇ ਨੇ, ਉਹ ਪੇਪਰ ਐਨੀ ਕਰਸ਼ਡ ਕੰਡੀਸ਼ਨ 'ਚ ਹੈਗਾ ਕਿ ਪੇਪਰ ਵੀ ਕਲੀਅਰ ਨਹੀਂ ਸੀਗਾ, ਲੇਕਿਨ ਜਨਵਰੀ ਦੀ ਪਰਮਿਸ਼ਨ ਸੀ ਮੇਨ ਰੋਡ ਦੀ।
ਅੱਜ ਉਹਨੂੰ ਲੈ ਕੇ ਇਹਨਾਂ ਨੇ ਡਿੱਗਿੰਗ ਕੀਤੀ ਔਰ ਕੋਈ ਪਲਾਸਟਿਕ ਕੋਨ ਨਹੀਂ, ਕੋਈ ਪ੍ਰੀਕਾਸ਼ਨ ਨਹੀਂ। ਉਹਦੇ ਨਾਲ ਨਾਲ ਜੀਓ ਦਾ ਇੱਥੇ ਹੈਗਾ, ਉਹਨੇ ਉਹਨੂੰ ਖੋਲ ਕੇ ਬੈਠ ਗਿਆ। ਉਹ ਆਪਣਾ ਵਰੀਡ ਸੀ ਕਿ ਮੇਰੀ ਕੋਈ ਵਾਇਰ ਨਾ ਕੱਟੀ ਵੱਟੀ ਜਾਏ ਤੇ ਉਸ ਚੱਕਰ 'ਚ ਇਹ ਨੇਬਰਹੁੱਡ 'ਚ ਰਹਿੰਦੇ ਨੇ ਇੱਧਰ ਸਟਰੀਟ ਦੇ ਵਿੱਚ, ਤੇ ਇਹ ਇੱਥੇ ਚੌਂਕ ਹੈਗਾ ਜਿਹਦੇ 'ਚੋਂ ਸਾਰੇ ਪਾਸੇ ਦੇਖਣਾ ਬੰਦੇ ਨੂੰ ਜ਼ਰੂਰੀ ਹੈ ਤੇ ਇਹਨਾਂ ਦਾ ਧਿਆਨ ਉੱਧਰ ਸੀ ਕਿਉਂਕਿ ਥੱਲੇ ਰੋਡ ਤੇ ਕੁਝ ਵੀ ਨਹੀਂ, ਬੰਦਾ ਵੀ ਕੋਈ ਕੋਲ ਨਹੀਂ, ਪਲਾਸਟਿਕ ਦੀ ਕੋਨ ਨਹੀਂ ਤੇ ਉਹ ਆਪਣਾ ਰੂਟੀਨ 'ਚ ਜਿਸ ਤਰ੍ਹਾਂ ਰੋਡ ਤੇ ਆਉਂਦੇ ਨੇ ਉਸ ਤਰ੍ਹਾਂ ਆ ਰਹੇ ਸੀ ਤੇ ਉਹਨਾਂ ਨਾਲ ਇਹ ਚੀਜ਼ ਹੋਈ ਹੈ ਤੇ ਹੁਣ ਇਹ ਵਿਚਾਰੇ 2-2.5 ਘੰਟੇ ਤੋਂ ਇੱਥੇ ਪਰੇਸ਼ਾਨ ਬੈਠੇ ਨੇ, ਬਜਾਏ ਘਰ ਜਾ ਕੇ ਆਰਾਮ ਕਰ। ਸੋ ਇਸ ਤਰ੍ਹਾਂ ਅਨਫੋਰਚੂਨੇਟ ਚੀਜ਼ਾਂ ਕੇਅਰਲੈਸ ਵੇ 'ਚ ਹੁੰਦੀਆਂ ਜਿਹਦੇ ਤੇ ਕੋਈ ਰਿਸਪੌਂਸਿਬਿਲਿਟੀ ਨਹੀਂ ਲੈਂਦਾ। ਮੈਂ ਸਾਡੇ ਕਲੋਨੀ ਦੇ ਗਰੁੱਪ ਹੈਗੇ ਨੇ ਦੋ ਤਿੰਨ, ਮੈਂ ਸਾਰੇ ਗਰੁੱਪਾਂ ਦੇ ਵਿੱਚ ਮੈਸੇਜ ਪਾਇਆ ਤੇ ਹਜੇ ਤੱਕ ਇਹ ਸਾਡੇ ਪੜੋਸੀ ਹੈਗੇ ਨੇ ਇੱਥੇ ਬਾਬਾ ਜੀ ਆਪ ਪਾਰਟੀ ਚੋਂ, ਇਹਨਾਂ ਨੇ ਕਾਫੀ ਹੈਲਪ ਕੀਤੀ ਹੈ ਸਾਡੀ। ਫਿਰ ਉਸ ਤੋਂ ਬਾਅਦ ਇਸ ਇੰਸੀਡੈਂਟ ਨੂੰ ਲੈ ਕੇ
ਇਹ ਰੋਡ ਲੁਧਿਆਣੇ ਦੀ ਕਾਫੀ ਵਧੀਆ ਰੋਡ ਮੰਨੀ ਜਾਂਦੀ ਹੈ, ਪੋਰਸ਼ ਏਰੀਆ ਮੰਨਿਆ ਜਾਂਦਾ, ਪਰ ਉਸ ਏਰੀਆ 'ਚ ਇਸ ਤਰੀਕੇ ਦਾ ਕੰਮ ਕਰਨਾ, ਉਹ ਵੀ ਵਿਦਆਊਟ ਐਨੀ ਪ੍ਰੀਕਾਸ਼ਨਸ, ਤਾਂ ਕੀ ਲੱਗਦਾ ਕਿ ਕਿੱਥੇ ਪ੍ਰਸ਼ਾਸਨ ਧਿਆਨ ਕਿਉਂ ਨਹੀਂ ਦੇ ਰਿਹਾ ਸੀ?
ਪ੍ਰਸ਼ਾਸਨ ਜਾਂ ਆਫੀਸਰ ਜਿਹੜੇ ਇਸ ਚੀਜ਼ ਦੇ ਰਿਸਪੌਂਸੀਬਲ ਨੇ, ਜਿਹੜੇ ਪਰਮਿਸ਼ਨ ਦਿੰਦੇ ਨੇ, ਉਹਨਾਂ ਕੋਲੋਂ ਅੰਡਰਟੇਕਿੰਗ ਲੈ ਸਕਦੇ ਆ ਕਿ ਅਸੀਂ ਇਹਨੂੰ ਵਿਦਇਨ ਐਸ ਪ੍ਰੀਕਾਸ਼ਨਸ ਦੇ ਨਾਲ ਕੰਮ ਕਰਾਂਗੇ, ਸਪੈਸੀਫਾਈਡ ਕਿ ਅਸੀਂ ਕੋਨ ਰੱਖਾਂਗੇ ਜਾਂ ਅਸੀਂ ਇਹਨੂੰ 24 ਘੰਟੇ 'ਚ ਵਾਪਸ ਰਿਪੇਅਰ ਕਰਕੇ ਜਾਵਾਂਗੇ। ਸਾਨੂੰ ਗਰੋਥ ਤੇ ਕੋਈ ਇਤਰਾਜ਼ ਨਹੀਂ, ਗਰੋਥ ਹੋਣੀ ਹੈ, ਡਿੱਗਿੰਗ ਹੋਣੀ ਹੈ, it's a part of life. But ਉਹਨੂੰ ਠੀਕ ਕਰਨ ਦਾ ਇੱਕ ਪ੍ਰੋਪਰ ਵੇ ਹੋਣਾ ਚਾਹੀਦਾ, ਉਹਦੀਆਂ ਨੋਰਮਸ ਹੋਣੀਆਂ ਚਾਹੀਦੀਆਂ ਜਿਹੜੀਆਂ ਉਸੇ ਪੇਪਰ ਤੇ ਜਿਹੜਾ ਉਹ ਪਰਮਿਸ਼ਨ ਦਿਖਾਉਂਦਾ ਫਿਰਦਾ ਜਨਵਰੀ ਦੀ ਲੈ ਕੇ, ਉਹਦੇ ਵਿੱਚ ਲਿਖਿਆ ਹੋਣ ਉਹਦੇ ਵਾਸਤੇ ਕੰਡੀਸ਼ਨਸ। ਕੋਈ ਨੇਬਰਹੁੱਡ ਆਵੇ ਤੇ ਉਹਨੂੰ ਦਿਖਾ ਸਕੇ ਕਿ ਆਹ ਮੇਰਾ ਲਾਇਸੈਂਸ ਹੈ, ਆ ਮੇਰੇ ਕੋਲ ਪਰਮਿਸ਼ਨ ਆ ਔਰ ਮੈਂ 24 ਘੰਟੇ 'ਚ ਇਹਨੂੰ ਪੈਕ ਕਰਨਾ ਮੇਰੀ ਜ਼ਿੰਮੇਵਾਰੀ ਹੈ, ਨਹੀਂ ਤੇ ਮੇਰੇ ਤੇ 50,000 ਜੁਰਮਾਨਾ ਲੱਗੇਗੀ।
ਯਾਨੀ ਕਿ ਜਨਵਰੀ ਦੀ ਮਿਲੀ
ਉਹ ਜਨਵਰੀ ਦੀ ਹੈ। ਔਰ ਮੇਨ ਰੋਡ ਵਾਸਤੇ ਹੈ, ਇੱਧਰ ਵਾਸਤੇ ਨਹੀਂ ਹੈ, ਅੰਦਰ ਵਾਸਤੇ। ਬਾਹਰ ਪੱਖੋਵਾਲ ਰੋਡ ਦੀ ਹੈ, ਮਲਹਾਰ ਸਿਨੇਮਾ ਰੋਡ ਦੀ ਹੈ, ਇੱਧਰ ਅੰਦਰ ਗੁਰਦੇਵ ਨਗਰ ਦੀ ਉਹਦੇ ਕੋਲ ਨਹੀਂ ਹੈਗੀ ਕੋਈ ਪਰਮਿਸ਼ਨ।
वो सेफ्टी के लिए खोला था।
हाँ, वही कह रहा हूँ वो।
ये वोडाफोन का, एक्चुअली जियो का नहीं।
वो कह रहे हैं कि आपने सेफ्टी के लिए खोला, वेल एंड गुड है, बट आपने प्रिकॉशंस कुछ नहीं लगाई, कोई साइड में कोन्स नहीं लगाई, कुछ अलर्ट नहीं किया कि यहाँ पे कंस्ट्रक्शन चल रही है, कुछ भी।
नहीं, वो वो पता क्या है, वो एक्चुअली वोडाफोन का काम है, जो हमारा तो जस्ट इसने खोला था, जस्ट खोला था। अभी तो ये गाड़ी आ रही थी, वो सेफ्टी वगैरह करनी थी, तो इसकी जरूरत नहीं, इसने बंद कर देना। हाँ, इसमें सर ये वोडाफोन का काम था, ये तो जस्ट इसने जो मेन होल खोला है वो सेफ्टी के लिए खोला था बस। मैं हूँ एस कौन जियो से।
ਜੀ। ਸਰ, ਅਜਨ ਇੱਕ ਅੰਕਲ ਵੱਲੋਂ ਐਲੀਗੇਸ਼ਨ ਲਗਾਏ ਗਏ ਨੇ ਕਿ ਇੱਥੇ ਉਹ ਕਾਰ ਲੈ ਕੇ ਆ ਰਹੇ ਸੀ ਤਾਂ ਖੁੱਲਾ ਹੋਇਆ ਸੀ।
नहीं, वो अगर एलिगेशन की बात है, देखो साइड में है वैसे मेन होल, वो तो just by the way bad luck था लड़का उनका भी और उनका भी, अदरवाइज जो है वो तो खोला था और उन्होंने बंद कर देना था।
ਉਹ ਕਹਿੰਦੇ ਕੋਈ ਪ੍ਰੀਕਾਸ਼ਨਸ ਨਹੀਂ ਇੱਥੇ ਸੀਗੀਆਂ ਕੁਝ।
चेक करने के लिए। वो तो सर काम अगर लंबा करना होता ना तो प्रिकॉशनरी है, वो जस्ट उन्होंने खोला खोला और बंद कर देना था। वो बाई चांस गाड़ी आ गई उतने में, वो गलती उसने मानी भी लड़के ने जो बेचारा वहाँ खड़ा हुआ था ना, तो उन्होंने अंकल ने फ़ोन किया उसके भी यार ऐसा ऐसा हुआ और उसके लिए हमने बोल दिया चलो ठीक है, इनका टायर गया और रिप्लेसमेंट भी कर रहे हैं, वो देखिए।